ਕਲਪਰ ਹੋਇਆ ਜੀ ਕੀ ਹੈ ਸਾਡੇ ਕੋਲ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਜਿਹੜਾ ਚੱਲ ਰਿਹਾ ਸੀਗਾ ਉਹਦੇ ਚ ਅਸੀਂ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਆ ਔਰ ਉਹਨਾਂ ਨੂੰ ਆਪਾਂ ਸਮਝ ਸਕਦੇ ਆ ਕਿ ਟੈਰਰਿਸਟ ਮੋਡਿਊਲ ਇੱਕ ਬਹੁਤ ਵੱਡਾ ਬਸਟ ਕੀਤਾ ਗਿਆ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਹੋਏ ਆ ਉਹਨਾਂ ਚ ਇੱਕ ਲਵ ਲਵਪ੍ਰੀਤ ਹੈ ਕਰਨਦੀਪ ਹੈ ਔਰ ਬੁੱਟਾ ਸਿੰਘ ਹੈ ਦੋ ਜਣੇ ਜਗਦੇਵ ਕਲਾਂ ਦੇ ਆ ਇੱਕ ਅਜਨਾਲਾ ਤਹਿਸੀਲ ਦੇ ਵਿੱਚ ਪਿੰਡ ਹੈ ਮੁਕਾਮ ਉਥੋਂ ਦਾ ਬੁੱਟਾ ਸਿੰਘ ਇਹਨਾਂ ਦੇ ਜਿਹੜੀ ਗ੍ਰਿਫਤਾਰੀ ਜਿਹੜੀ ਉਹਦੇ ਨਾਲ ਇਹ ਪੂਰੇ ਦਾ ਪੂਰਾ ਟੈਰਰਿਸਟ ਮੋਡਿਊਲ ਜਿਹੜਾ ਬਸਟ ਕੀਤਾ ਗਿਆ ਜਿਹਨਾਂ ਤੋਂ ਇੱਕ AK47 ਰਾਈਫਲ ਔਰ ਇੱਕ Glock 0.30 ਪਿਸਟਲ ਔਰ 0.32 ਬੋਰ ਦਾ ਹੋਰ ਪਿਸਟਲ ਇਹ ਤਿੰਨਾਂ ਤੋਂ ਅਲੱਗ-ਅਲੱਗ ਬਰਾਮਦ ਕੀਤਾ ਗਿਆ ਔਰ ਇਹ ਜਿਹੜਾ ਸਾਰਾ ਕੰਮ ਚਲਾ ਰਹੇ ਸੀ ਬਾਹਰ ਬੈਠੇ ਜਿਹੜੇ ਗੈਂਗਸਟਰ ਉਬਲੀਕ ਟੈਰਰਿਸਟ ਆਪਾਂ ਕਹਿ ਸਕਦੇ ਹਾਂ ਹੈਪੀ ਪਾਸੀਆਂ ਨਾਲ ਲਿੰਕ ਇਹਨਾਂ ਦੇ ਸਾਹਮਣੇ ਆਏ ਆ ਉਹਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਸੀ ਔਰ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਕਿ ਡਰੋਨ ਰਾਹੀਂ ਇਹ ਸਮਾਨ ਆਇਆ ਸੀ ਤੇ ਇਹਨਾਂ ਤੱਕ ਪਹੁੰਚਾਇਆ ਗਿਆ ਵਿੱਚ ਕੱਟ ਆਊਟ ਰੱਖੇ ਗਏ ਔਰ ਵਕ ਵਕ ਜਗ੍ਹਾ ਤੇ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਪੈਸੇ ਦੇ ਲਾਲਚ ਦੇ ਨਾਲ ਚਲਾਇਆ ਜਾ ਰਿਹਾ ਸੀਗਾ ਇਦੇ ਚ ਜਿਹੜੀ ਮੇਨ ਗੱਲ ਹੈ ਕਿ ਜਿਹੜਾ ਬੂਟਾ ਸਿੰਘ ਹੈ ਇਹਦੇ ਇਹਦਾ ਭਰਾ ਦੁਬਈ ਚ ਹੈਪੀ ਪਾਸਿਆਂ ਦੇ ਨਾਲ ਰਹਿੰਦਾ ਸੀ। ਔਰ ਉਸ ਤੋਂ ਬਾਅਦ ਇਹ ਸਟੈਬਲਿਸ਼ ਕੀਤੇ ਨੇ ਕੰਟੈਕਟਸ। ਔਰ ਉਸ ਤੋਂ ਬਾਅਦ ਜਿਹੜੇ ਪ੍ਰੀਤ ਤੇ ਦੂਜਾ ਕਰਮਦੀਪ ਹੈ ਇਹਨਾਂ ਨੂੰ ਵੀ ਬੂਟਾ ਸਿੰਘ ਨੇ ਹੀ ਇੰਟਰੋਡਿਊਸ ਕਰਾਇਆ। ਸੋ ਇਹਦੇ ਚ ਜਦੋਂ ਅੱਜ ਇਹਨਾਂ ਤੋਂ ਬ੍ਰਾਂਡਿੰਗ ਕਰਕੇ ਲੈ ਕੇ ਆ ਰਹੇ ਸੀ ਅਜਗਦੇਵ ਕਲਾ ਤੋਂ। ਤੋ ਰਸਤੇ ਚ ਇਹਨਾਂ ਨੇ ਕਿਹਾ ਕਿ ਅਸੀਂ ਸਾਨੂੰ ਪ੍ਰੋਬਲਮ ਆ ਰਹੀ ਹੈ। ਸਾਦੀ ਤੇ ਹੋਰ ਚੀਜ਼ਾਂ ਕਈ ਗੱਲਾਂ ਇਹਨਾਂ ਨੇ ਕੀਤੀਆਂ ਪੁਲਿਸ ਪਾਰਟੀ ਨੂੰ ਜਦੋਂ ਉਹ ਇੱਥੇ ਗੱਡੀ ਰੋਕੀ ਤਾਂ ਇਹਨਾਂ ਚੋਂ ਇੱਕ ਬੰਦੇ ਨੇ ਜਿਹੜਾ ਪਿਸਟਲ ਖੋਲਿਆ ਗੁਰਜੀਤ ਸਿੰਘ ਐਸਐਸ ਜਿਹੜਾ ਸਦਰ ਦਾ ਸਾਡਾ ਔਰ ਉਹਨੇ ਇੱਕ ਫਾਇਰ ਕੀਤਾ ਉੰਨੀ ਦੇਰ ਨੂੰ ਓਵਰ ਪਾਵਰ ਕਰ ਲਿਆ ਤੇ ਉੰਨੀ ਦੇਰ ਨੂੰ ਜਿਹੜਾ ਬਿੰਦਰਜੀਤ ਸਾਡੇ ਇੰਸਪੈਕਟਰ ਸੀਆਈਏ ਨੇ ਤੇ ਹਰਿੰਦਰ ਐਸਐਚਓ ਸਦਰ ਇਹਨਾਂ ਨੇ ਜਵਾਬੀ ਫਾਇਰ ਕੀਤਾ ਆਪਣੀ ਸੈਲਫ ਡਿਫੈਂਸ ਦੇ ਵਿੱਚ ਔਰ ਇਹਨਾਂ ਦੋਨਾਂ ਦੇ ਜਿਹੜੀ ਉਹ ਗੋਲੀ ਲੱਗੀ ਇਨਨੂੰ ਹਸਪੀਟਲ ਭੇਜ ਦਿੱਤਾ ਗਿਆ ਔਰ ਜਿਹੜਾ ਆਪਣੇ ਬ੍ਰਾਮਦਗੀ ਹੈ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਔਰ ਇਹਦੀ ਮੁੱਢਲੀ ਪੁੱਛ ਕੇ ਇਹ ਵੀ ਗੱਲ ਆਇਆ ਕਿ ਫਤੇਗੜ ਚੂੜੀਆਂ ਜਿਹੜਾ 3 ਤਰੀਕ ਨੂੰ ਇੱਕ ਆਵਾਜ਼ ਆਈ ਸੀ ਆਪਾਂ ਨੂੰ ਉਹ ਗੱਲ ਪਤਾ ਲੱਗੀ ਸੀ ਇਹਨਾਂ ਨੇ ਦੱਸਿਆ ਕਿ ਅਸੀਂ ਇੱਕ ਸਾਨੂੰ ਬਨ ਕੇ ਇੱਕ ਥੱਲਾ ਟਾਈਪ ਚੀਜ਼ ਦਿੱਤੀ ਗਈ ਸੀਗੀ ਤਾਂ ਉਹਨਾਂ ਨੇ ਦੱਸਿਆ ਸੀ ਕਿ ਜਦੋਂ ਵੀ ਕਿਸੇ ਸਰਫੇਸ ਨਾਲ ਕੀ ਟਕਰਾਏਗੀ ਤਾਂ ਬਹੁਤ ਵੱਡੀ ਆਵਾਜ਼ ਆਏਗੀ ਜਿਸ ਨਾਲ ਕਿ ਸਨਸਨੀ ਫੈਲੇਗੀ ਤੋ ਉਹ ਵੀ ਚੀਜ਼ ਜਿਹੜੀ ਸਾਡੀ ਕਲੀਅਰ ਹੋ ਗਈ ਇਹਨਾਂ ਦਾ ਮੋਟਰਸਾਈਕਲ ਜਿਹੜਾ ਉਸ ਕ੍ਰਾਈਮ ਚ ਯੂਜ਼ ਹੋਇਆ ਵੈਸੇ ਵੀ ਇਹ ਯੂਜ਼ ਕਰ ਰਹੇ ਸੀ ਉਹ ਵੀ ਜਿਹੜਾ ਇਨਸੀਡੈਂਟ ਸਾਰਾ ਕਲੀਅਰ ਹੋਇਆ ਬਾਕੀ ਹੁਣ ਕੁਛ ਕਿਛ ਜਾਰੀ ਹੈ ਇਹਨਾਂ ਦਾ ਲੰਬਾ ਰਿਮਾਂਡ ਲੈ ਆਇਆ ਸੀ ਔਰ ਉਹਦੇ ਚ ਅੱਗੇ ਕਾਰਵਾਈ ਕਰਕੇ ਤੁਹਾਡੇ ਨਾਲ ਸਾਰੀ ਗੱਲ ਆਪਾਂ ਸ਼ੇਅਰ ਕਰਾਂਗੇ ਪਰਚੇ ਪਰਚੇ ਅੱਗੇ ਪਹਿਲੇ ਕਿਤੇ ਕਿਤੇ ਪਰਚੇ ਹੈ ਕਾਦੇ ਕਾਦੇ ਪਰਚੇ ਦੇਖੋ ਲਵਪ੍ਰੀਤ ਦੇ ਖਿਲਾਫ ਐਨਡੀਪੀਐਸ ਦਾ ਇੱਕ ਪਰਚਾ ਹੈਗਾ ਉਹਦੇ ਨਾਲ ਇੱਕ ਹੋਰ ਸਾਥੀ ਵੀ ਸੀ ਬਾਕੀ ਦੋਵਾਂ ਦੇ ਖਿਲਾਫ ਅਜੇ ਪਰਚੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਬਾਕੀ ਇਹਦੇ ਚ ਜਿਹੜਾ ਯੂਪੀਏ ਐਕਟ ਵੀ ਲੱਗਿਆ ਹੋਰ ਵੀ ਜਿਹੜੇ ਅੱਜ ਵਾਲਾ ਇਹਦੇ ਸਨੈਚਿੰਗ ਵੀ 307 ਪੁਲਿਸ ਪਾਰਟੀ ਤੇ ਹਮਲਾ ਕਰਨਾ ਉਹ ਸਾਰੀਆਂ ਚੀਜ਼ਾਂ ਹੋਈਆਂ ਪਰ ਅਜੇ ਟੂ अर्ਲੀ ਹੈ ਕਿਉਂਕਿ ਬਹੁਤ ਡੀਪ ਰੂਟਡ ਸਾਡਾ ਮੋਡਿਊਲਰ ਟੈਰਰ ਮੋਡਿਊਲ ਇਹਦੇ ਤੇ ਹੋਰ ਵੀ ਅਸੀਂ ਕੰਮ ਕਰਾਂਗੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਰ ਉਸ ਵੇਲੇ ਪਾਰਟੀ ਸਰ ਸੁਰੱਖਿਅਤ ਹੈ ਸਾਰੀ ਸੇਫ ਹੈ ਹਾਂਜੀ ਉਹ ਸੇਫ ਨੇ ਪਰਮਾਤਮਾ ਦੀ ਮਿਹਰ ਰਹੀ ਉਹਨਾਂ ਤੇ ਨਹੀਂ ਕੋਈ ਇਹੋ ਜਿਹਾ ਹੋਇਆ ਪਰ ਫਾਇਰ ਜਰੂਰ ਹੋਇਆ ਉਹਨਾਂ ਵੱਲ ਵੀ ਤਾਂ ਪਰ अदरवाइज ਠੀਕ ਨਹੀਂ ਸਰ ਇਹ ਕਿੰਨੇ ਪਰਚੇ ਪੁਰਾਣੇ ਹਨ ਇਹਨਾਂ ਤੇ ਨਹੀਂ ਜਿਸ ਤਾ ਹੈਪੀ ਪੱਛੀਆਂ ਕੋਲੋਂ ਟ੍ਰੇਨਿੰਗ ਲੈ ਕੇ ਆਇਆ ਸੀ ਜੀ ਟ੍ਰੇਨਿੰਗ ਵਾਲੀ ਗੱਲ ਕੋਈ ਅਜੇ ਨਹੀਂ ਸਾਹਮਣੇ ਆਈ ਦੇਖੋ ਇਹ ਤਾਂ ਮਤਲਬ ਇਹਨਾਂ ਦਾ ਲਿੰਕ ਐਸਟੈਬਲਿਸ਼ ਹੋਇਆ ਕਮਿਊਨੀਕੇਸ਼ਨ ਹੈਗੀ ਹੈ ਉਹਦੇ ਕਰਕੇ ਹੀ ਸਾਰਾ ਇਹ ਜਿਹੜਾ ਅੱਗੇ ਤੋਂ ਅੱਗੇ ਚਲਾ ਰਹੇ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਨਵੇਂ ਸਾਡੇ ਯੂਥ ਨੇ ਮੈਂ ਤੁਹਾਡੇ ਨਾਲ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਇਹ ਵੀ ਛੋਟੇ ਜਿਹੇ ਲਾਲਚ ਪਿੱਛੇ ਆਪਣੀ ਲਾਈਫ ਖਰਾਬ ਕਰ ਲੈਂਦੇ ਆ ਔਰ ਇਹੋ ਜੇ ਕੰਮਾਂ ਚ ਬਹਿਕਾਵੇਆਂ ਚ ਆ ਕੇ ਇਹੋ ਜੇ ਕੰਮ ਕਰਦੇ ਆ ਇਹਨਾਂ ਨੂੰ ਇਸ ਗੱਲ ਤੋਂ ਸਬਕ ਲੈਣਾ ਚਾਹੀਦਾ ਕਿ ਉਹ ਸਾਰੇ ਬੈਠੇ ਲੋਕ ਇਹਨਾਂ ਨੂੰ ਯੂਜ਼ ਕਰ ਰਹੇ ਅੱਜ ਮੋਤੋ ਉਹ ਕਹਿਆ ਗਿਆ ਸੀ ਕਿ ਆਵਾ ਬਲਾਸਟ ਨਹੀਂ ਹੈ ਕਿ ਉਸ ਵੇਲੇ ਜਦੋਂ ਤੁਸੀਂ ਆਇਆ ਸੀ ਕਿਹਾ ਗਿਆ ਸੀ ਤੋਂ ਦੇ ਵਿੱਚ ਫਿਰ ਕੀ ਤਸਦੀਕ ਹੋਇਆ ਦੇ ਵਿੱਚ ਉਹ ਇਹੀ ਕਹਿੰਦੇ ਅਸੀਂ ਕੋਈ ਦੇਖਿਆ ਨਹੀਂ ਇਹਨਾਂ ਨੂੰ ਇੱਕ ਬਨ ਕੇ ਚੀਜ਼ ਜੀ ਦਿੱਤੀ ਗਈ ਸੀ ਉਹ ਕਹਿੰਦਾ ਵੀ ਤੁਸੀਂ ਜਿੱਥੇ ਵੀ ਗਰੇਗੀ ਚੀਜ਼ ਉਥੇ ਬਹੁਤ ਵੱਡੀ ਆਵਾਜ਼ ਆਏਗੀ ਜੋ ਇਹਨਾਂ ਨੂੰ ਦੱਸਿਆ ਗਿਆ ਅਜੇ ਹੋਰ ਇਹਨਾਂ ਦੀ ਪੁੱਛੀਛੀ ਕਰਾਂਗੇ ਉਹਦੇ ਚ ਆਪਾਂ ਹੋਰ ਤੁਹਾਡਾ ਖੁਲਾਸਾ ਕੱਲ ਫੇਰ ਆਪਾਂ ਸਰ ਤਿੰਨ ਤਿੰਨ 1A47 ਮਿਲਿਆ تین 11 A47 ਜੀ ਇੱਕ ਗਲੌਕ ਪਿਸਟਲ ਹੈ .30 ਬੋਰ ਦਾ ਔਰ ਇੱਕ .32 ਬੋਰ ਦਾ ਪਿਸਟਲ ਹੈ ਸਰ ਗ੍ਰਫਤਾਰੀ ਸਰ ਕਿਸ ਇਲਾਕੇ ਤੋਂ ਕੀਤੀ ਸੀ ਹਾਂ ਜੀ ਇਹਨਾਂ ਸਰ ਗ੍ਰਫਤਾਰੀ ਦਾ ਹਸਰ ਕਿਸ ਇਲਾਕੇ ਤੋਂ ਕੀਤਾ ਸੀ ਤੁਸੀਂ ਮੈਂ ਤੁਹਾਨੂੰ ਦੱਸਿਆ ਨਾ ਇਹ ਤਾਂ ਜਗਦੇਵ ਕਲਾਂ ਤੋਂ ਹੀ ਆ ਰਹੇ ਸੀ ਤੇ ਉਹ ਆਪਣਾ ਉਹਦਾ ਪਿੰਡ ਜਿਹੜਾ ਮਹਿਨ ਮੁਕਾਮ ਉਕਾਮ ਪਿੰਡ ਜਿਹੜਾ ਨਾਲਾ ਤਸੀਲ ਚ ਉਹ ਸਾਰੇ ਦਿਹਾਤੀ ਅੰਮ੍ਰਿਤਸਰ ਦੇ ਰਹਿਣ ਰੂਰਲ ਦੇ ਏਰੀਏ ਦੇ ਰਿਆਸੀ ਨੇ ਇਹ ਅਸੀਂ ਸਾਰੀ ਬਾਕੀ ਆਪਾਂ ਕੱਲ ਨੂੰ ਕਿਉਂਕਿ ਬਾਕੀ ਵੀ ਸਾਰੇ ਤੁਹਾਡੇ ਪ੍ਰੈਸ ਵਾਲਿਆਂ ਨੂੰ ਵੀ ਬਰੀਫ ਕਰਾਂਗੇ ਅੱਲ ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਪਰ ਤੁਹਾਡਾ ਇੱਕ ਵਾਰ ਗੱਲ ਕਰਨੀ ਬੜੀ ਜ਼ਰੂਰੀ ਸੀ ਕਿਉਂਕਿ ਮੌਕੇ ਦੇ ਉੱਤੇ ਸਾਰੀ ਚੀਜ਼ ਤੁਸੀਂ ਇੱਕ ਵਾਰ ਆਪ ਵੀ ਦੇਖਣਾ ਚਾਹੋਗੇ ਤੇ ਇਸ ਕਰਕੇ ਮੈਂ ਅਸੀਂ ਆ ਕੇ ਤੁਹਾਨੂੰ ਇੱਥੇ ਬਰੀਫ ਕੀਤਾ ਬਾਕੀ ਕੱਲ ਨੂੰ ਆਪਾਂ ਸਵੇਰੇ ਦੇ ਟਾਈਮ ਪੀਸੀ ਪੂਰੀ ਡਿਟੇਲ ਕਰਾਂਗੇ ਅਕਸਰ 107 ਮਿਲਣਾ ਕਿੰਨਾ ਖਤਰਨਾਕ ਕਿਉਂਕਿ ਅਕਸਰ 블록 ਤੱਕਨ ਸੀਮਿਤ ਰਹਿੰਦਾ ਸੀ ਪਹਿਲੀ ਵਾਰ ਅੰਮ੍ਰਿਤਸਰ ਪੁਲਿਸ ਦੀ ਕਾਮਯਾਬੀ ਵੀ ਇਹਨੂੰ ਸਿਖਾਹਾਂਗੇ ਇਹ ਬਹੁਤ ਵੱਡੀ ਕਾਮਯਾਬੀ ਈ ਔਰ ਬੇਸਿਕਲੀ ਜਿਹੜਾ ਡਰੋਨਸ ਦੇ ਉੱਤੇ ਜਿਹੜੇ ਵੱਡੇ ਡਰੋਨ ਨੇ ਉਹਦੇ ਰਾਹੀਂ ਇਹ ਚੀਜ਼ਾਂ ਆ ਰਹੀਆਂ ਪਹਿਲਾਂ ਵੀ ਇਹਦੇ ਬਾਰੇ ਇਨਪੁੱਟ ਆਇਆ ਔਰ ਇਹਨੂੰ ਅੱਗੇ ਅਸੀਂ ਕੈਰੀ ਫਾਰਵਰਡ ਕਰਾਂਗੇ ਸਾਡੇ ਕੋਲ ਹੋਰ ਵੀ ਬੜੀਆਂ ਲੀਡਸ ਨੇ ਇਸ ਕੰਮ ਤੇ ਉਹਦੇ ਤੇ ਇੱਕ ਹੋਰ ਕੰਮ ਕਰਾਂਗੇ ਕਿੰਨੇ ਕ ਬੰਦੇ ਹਾਲੇ ਕਿ ਕਿੰਨੇ ਕ ਬੰਦੇ ਜਿਹੜੇ ਨੇ ਇਨਵੋਲਵ ਨੇ ਕਿਉਂਕਿ ਹੈਪੀ ਬੱਚੇ ਲਗਾਤਾਰ ਇਸ ਤਰ੍ਹਾਂ ਦੇ ਕੰਮ ਕਰ ਰਹੇ ਆ ਪੁਲਿਸ ਫੜ ਵੀ ਰਹੀ ਆ ਬੰਦੇ ਲੇਕਿਨ ਲਗਾਤਾਰ ਹਰ ਵਾਰ ਤੋ ਮੈਂ ਤਾਂ ਤੁਹਾਨੂੰ ਅੱਗੇ ਦੱਸਿਆ ਵੀ ਉਹ ਪੈਸੇ ਦੇ ਲਾਲਚ ਵਿੱਚ ਜਿਹੜਾ ਪਹਿਲਾਂ ਆਪਾਂ ਜਿਹੜੇ 12 ਲੋਕ ਫੜੇਗੇ ਸੀ ਉਹ ਵੀ ਇਸੇ ਤਰ੍ਹਾਂ ਸੀਗੇ ਕਿ ਜਿਹੜਾ ਲਾਲਚ ਦੇ ਵਿੱਚ ਪੈਸੇ ਦੇ ਬਹਿਕਾਵੇ ਚ ਆ ਕੇ ਤੇ ਉਹ ਕੰਮ ਕਰਦੇ ਰਹੇ ਆ ਉਹਦੇ ਚ ਅਜੇ ਤੱਕ ਤਾਂ ਜਿੰਨਾ ਨੈਟਵਰਕ ਸੀਗਾ ਹੁਣ ਤੱਕ ਸਾਰੇ ਕੇਸ ਆਪਣੇ ਟ੍ਰੇਸ ਨੇ ਜੀ ਔਰ ਅੱਗੇ ਵੀ ਜਿਹੜਾ ਸਾਡਾ ਪੂਰਾ ਇਦਾਂ ਹੀ ਅਸੀਂ ਸ਼ਕੰਜਾ ਰੱਖਾਂਗੇ ਔਰ ਜਿਹੜਾ ਵੀ ਬੰਦਾ ਇਹੋ ਜੀ ਆਏਗਾ ਉਹਦੇ ਖਿਲਾਫ ਸਖਤ ਕਾਰਵਾਈ ਆਪਾਂ ਕੀਤੀ ਵੀ ਆ ਤੇ ਅੱਗੇ ਵੀ ਕਰਾਂਗੇ ਸਰ ਅੰਮ੍ਰਿਤ ਸਰਵਾਸੇ ਨੂੰ ਸਰ ਕੁਝ ਕਰਾਂਗੇ ਕਿਉਂਕਿ ਲੋਕ ਬੜੇ ਚੰਗੇ ਹੁੰਦੇ ਦਰੇ ਹੋ ਗਏ ਨਹੀਂ ਕੋਈ ਸੈਮਨ ਵਾਲੀ ਗੱਲ ਹੀ ਨਹੀਂ ਜੀ ਅਸੀਂ ਸਾਰਾ ਦਿਨ ਲੋਕਾਂ ਨਾਲ ਸੰਪਰਕ ਮੀਟਿੰਗਾਂ ਕਰਦੇ ਆ